ਵੱਧ ਤੋਂ ਵੱਧ ਸੰਗਤਾਂ ਮਾਤਾ ਜਸਵੀਰ ਕੌਰ ਜੀਆਂ ਦਾ ਸਾਥ ਦਿਆ ਕਰੋ, ਤਾਂ ਕਿ ਆਪਾਂ ਉਹਨਾਂ ਦਾ ਜਿਹੜਾ ਸੁਪਨਾ ਹੈ, ਜਿਹੜਾ ਉਹਨਾਂ ਦਾ ਗੁਰੂ ਸਾਹਿਬ ਨੇ ਉਹ ਪੂਰਾ ਕਰਨਾ ਹੈ। ਜੇ ਤੁਸੀਂ ਜੁੜੋਗੇ, ਜੇ ਤੁਸੀਂ ਸਾਥ ਦਿਓਗੇ, ਆਪਾਂ ਸਾਰੇ ਰਲ ਮਿਲ ਕੇ ਆਪਾਂ ਮਾਤਾ ਜੀਆਂ ਦਾ ਸਾਥ ਦੇਣਾ ਹੈ ਤੇ ਦਿੰਦੇ ਰਹਾਂਗੇ। ਜਿੰਨਾ ਕਿ ਸਾਡਾ ਸਤਿਗੁਰੂ ਮਹਾਰਾਜ ਸਾਥ ਕਿਰਪਾ ਕਰਨਗੇ, ਸਾਥ ਜ਼ਰੂਰ ਦੇਵਾਂਗੇ। ਖਾਲਸਾ ਜੀ, ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਹੋ ਗਏ ਇਹ ਹਿੰਦੂ ਧਰਮ ਵਾਸਤੇ ਕੁਰਬਾਨ ਹੋਇਆਂ ਨੂੰ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਸਾਢੇ ਤਿੰਨ ਸੌ ਸਾਲ ਇਹਨਾਂ ਹਿੰਦੂਆਂ ਨੂੰ ਬਚਾਉਣ ਵਾਸਤੇ ਸਤਿਗੁਰਾਂ ਨੇ ਕੁਰਬਾਨੀ ਦਿੱਤੀ। ਤੇ ਅੱਜ ਉਸ ਹਿੰਦੁਸਤਾਨ ਦੇ ਵਿੱਚ ਕਿਹਦੀ ਸਰਕਾਰ ਆ? ਹਿੰਦੂਤਵਾ ਦੀ, ਮੋਦੀ ਦੀ, ਅਮਿਤ ਸ਼ਾਹ ਦੀ। ਅੱਜ ਉਹੀ ਹਿੰਦੂ ਉਹਨਾਂ ਦੇ ਪੈਰੋਕਾਰਾਂ ਨੂੰ ਕੁਚਲਣ ਲੱਗੇ ਹੋਏ ਨੇ। ਉਹੀ ਹਿੰਦੂਤਵਾ ਸਾਨੂੰ ਮਾਰਨਾ ਚਾਹੁੰਦੀ ਹੈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੋਦੀ ਸਰਕਾਰ, ਇੱਥੇ ਜਿਹੜੀ ਖੱਟੜ ਸਰਕਾਰ ਹੈ, ਜਿੰਨਾ ਤੁਸੀਂ ਇਹਨਾਂ ਨੂੰ ਦਬਾਓਗੇ, ਜਿੰਨਾ ਤੁਸੀਂ ਇਹਨਾਂ ਤੇ ਜ਼ੁਲਮ ਕਰੋਗੇ, ਇਹ ਦਬਣ ਵਾਲੇ ਨਹੀਂ। ਇਹ ਗੁਰੂ ਦੀ ਕਿਰਪਾ ਦੇ ਨਾਲ ਪੰਥ ਖਾਲਸਾ ਪ੍ਰਗਟ ਹੋਇਆ ਹੈ। ਅਕਾਲ ਪੁਰਖ ਦੀ ਇਹ ਫੌਜ ਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਖਾਲਸਾ ਅਕਾਲ ਪੁਰਖ ਦੀ ਫੌਜ ਹੈ, ਉਹਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਹੈ। ਜਿਹੜੇ ਗੁਰੂ ਨੇ ਤੁਹਾਡਾ ਧਰਮ ਬਚਾਇਆ, ਤੁਹਾਨੂੰ ਅੱਜ ਰਾਜ ਭਾਗ ਦੇ ਵਾਰਸ ਬਣਾਇਆ, ਮਾਲਕ ਬਣਾਇਆ, ਤੁਸੀਂ ਉਹਨਾਂ ਨੂੰ ਮਾਰਨਾ ਚਾਹੁੰਦੇ ਹੋ? ਸਾਡੇ ਹੱਕ ਦਿਓ। ਬੰਦੀ ਸਿੰਘ ਜਿਹੜੇ ਤੀਹ ਪੈਂਤੀ ਸਾਲਾਂ ਤੋਂ ਨਜ਼ਰਬੰਦ ਨੇ, ਜਿਨ੍ਹਾਂ ਨੂੰ ਉਹਨਾਂ ਦੀ ਰਿਹਾਈ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਬਣਦੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਾਡੇ ਪਾਣੀ ਜਿਹੜੇ ਹਨ ਉਹ ਦਿੱਤੇ ਜਾਣ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਬੇਅਦਬੀਆਂ ਦਾ ਜਿਹੜਾ ਮਸਲਾ ਹੈ ਚੱਲ ਰਿਹਾ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣ। ਮੋਦੀ ਸਰਕਾਰ, ਜੇ ਤੁਸੀਂ ਵਾਕਈ ਗੁਰੂ ਸਾਹਿਬ ਨੂੰ ਸਮਰਪਿਤ ਹੋ, ਤਾਂ ਫੇਰ ਗੁਰੂ ਸਾਹਿਬ ਦੇ ਜਿਹੜੇ ਪੈਰੋਕਾਰ ਨੇ ਆ, ਵੰਸ਼ਜ ਹੈ, ਗੁਰੂ ਸਾਹਿਬ ਦਾ ਖਾਲਸਾ ਪੰਥ ਹੈ, ਇਹਨਾਂ ਵੱਲ ਝਾਤੀ ਮਾਰੋ, ਇਹਨਾਂ ਨੂੰ ਨਾ ਜ਼ੁਲਮ ਕਰੋ। ਆਏ ਟਾਈਮ ਕਦੇ ਸਾਡੇ ਉੱਤੇ ਸਾਡੇ ਉੱਤੇ ਬੁਲਡੋਜ਼ਰ ਚਲਾ ਦੇ, ਕਦੇ ਸਾਡੇ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਦੇ ਵਿੱਚ ਫੜ ਕੇ ਮਾਰਤਾ, ਕਦੇ ਨੌਜਵਾਨਾਂ ਨੂੰ ਬੰਦੀ ਸਿੰਘ ਬਣਾਤਾ, ਕਦੇ ਕੁਛ ਕਰਤਾ। ਆਏ ਦਿਨ ਸਾਡੇ ਗੁਰੂ ਘਰਾਂ ਉੱਤੇ ਅਟੈਕ ਹੋ ਰਹੇ ਨੇ। ਗਿਆਨ ਗੋਦੜੀ ਖੋਹ ਲਿਆ। ਕਿਤੇ ਕਿਤੇ ਦੀ ਗੱਲ ਕਰੀਏ, ਜਿਹੜੀਆਂ ਸਰਕਾਰਾਂ ਦੱਬੀ ਬੈਠੀਆਂ ਨੇ, ਹਜੇ ਕਹਿੰਦੇ ਅਸੀਂ ਸਿੱਖਾਂ ਦੇ ਨਾਲ ਸਾਡੀ ਸਾਂਝ ਹੈ, ਸਾਢੇ ਤਿੰਨ ਸੌ ਸਾਲ ਅਸੀਂ ਗੁਰੂ ਸਾਹਿਬ ਦਾ ਸ਼ਤਾਬਦੀ ਮਨਾ ਰਹੇ ਹਾਂ, ਉਹ ਨਹੀਂ ਮਨਾ ਰਹੇ। ਜੇ ਤੁਸੀਂ ਮਨਾਉਂਦੇ ਹੁੰਦੇ ਤਾਂ ਸਾਡੇ ਉੱਤੇ ਆਹ ਕਹਾੜੇ ਜ਼ੁਲਮ ਦੇ ਤੁਹਾਡੇ ਨਾ ਚੱਲਦੇ। ਮੈਂ ਕਹਿਣਾ ਚਾਹੁੰਦਾ ਭਾਜਪਾ ਸਰਕਾਰ ਨੂੰ, ਬਹੁਤ ਸਾਰੀਆਂ ਤੁਸੀਂ ਤਿਆਰੀਆਂ ਕਰੀਆਂ ਬੈਠੇ ਹੋ ਖਾਲਸਾ ਪੰਥ ਨੂੰ ਜਿਹੜੀ ਦਬਾਉਣ ਵਾਸਤੇ। ਇੱਕ ਗੱਲ ਕੰਨ ਖੋਲ ਕੇ ਸੁਣ ਲਓ ਸਰਕਾਰ ਜੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਦੌਲਤ ਅੱਜ ਤੁਸੀਂ ਤਖਤਾਂ ਦੇ ਮਾਲਕ ਬੈਠੇ ਹੋ, ਜੇ ਤੁਸੀਂ ਇਹਨਾਂ ਦੇ ਪੈਰੋਕਾਰਾਂ ਨੂੰ, ਇਹਨਾਂ ਦੇ ਵਾਰਸਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਤੁਹਾਡਾ ਨਾਮੋ ਨਿਸ਼ਾਨ ਇੱਥੇ ਧਰਤੀ ਤੋਂ ਮਿਟ ਜਾਊਗਾ। ਉਹੀ ਗੁਰੂ ਤੇਗ ਬਹਾਦਰ ਜਿਨ੍ਹਾਂ ਨੂੰ ਰੱਖਿਆ, ਤੁਹਾਡੀ ਹਿੰਦ ਦੀ ਰੱਖਿਆ ਕੀਤੀ ਹੈ, ਉਹੀ ਤੁਹਾਡਾ ਨਾਮੋ ਨਿਸ਼ਾਨ ਖਤਮ ਕਰ ਦੇਣਗੇ। ਇਸ ਕਰਕੇ ਆਓ ਤੁਸੀਂ ਉਹਨਾਂ ਸਿੱਖਾਂ ਦਾ ਸਤਿਕਾਰ ਕਰੋ ਜਿਨ੍ਹਾਂ ਨੇ ਤੁਹਾਨੂੰ ਰਾਜ ਭਾਗ ਦਾ ਮਾਲਕ ਬਣਾਇਆ ਹੈ। ਗੁਰੂ ਸਾਹਿਬ ਦੀ ਜੇ ਸਾਢੇ ਤਿੰਨ ਸੌ ਸਾਲਾਂ ਨੂੰ ਤੁਸੀਂ ਸਮਰਪਿਤ ਹੋ, ਗੁਰੂ ਸਾਹਿਬ ਨੂੰ ਕਹਿੰਦੇ ਸੀ ਸਮਰਪਿਤ ਹੈ, ਬਹੁਤ ਮੱਥੇ ਟੇਕਦੇ ਹੋ, ਗੱਲਾਂ ਕਰਦੇ ਹੋ, ਪਰ ਇਹ ਉੱਤੋਂ ਉੱਤੋਂ ਦਿਖਾਵਾ ਨਾ ਕਰੋ, ਅੰਦਰੋਂ ਵੀ ਹੋ ਜਾਓ, ਤਾਂ ਹੀ ਫੇਰ ਗੱਲ ਬਣਨੀ ਹੈ, ਫੇਰ ਹੀ ਖੁਸ਼ੀਆਂ ਮਿਲਣੀਆਂ ਨੇ। ਨਹੀਂ ਆ ਖਾਲਸਾ ਪੰਥ ਅਕਾਲ ਪੁਰਖ ਦੀ ਫੌਜ ਹੈ, ਇਹ ਦਬਣ ਵਾਲਾ ਨਹੀਂ, ਇਹ ਝੁਕਣ ਵਾਲਾ ਨਹੀਂ। ਇਹ ਤਾਂ ਜਿਉਂ-ਜਿਉਂ ਤੁਸੀਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਤਾਂ ਜਿੰਨੇ ਤੁਸੀਂ ਮਾਰੋਗੇ, ਕੁੱਟੋਗੇ, ਜੇਲਾਂ ਸਿੱਟੋਗੇ, ਇਹ ਤਾਂ ਫੇਰ ਉਹਨੇ ਆ ਕੇ ਖੜ ਜਾਂਦੇ ਨੇ, ਨਹੀਂ ਮੁੱਕਣ ਵਾਲੇ। ਇਸ ਕਰਕੇ ਗੁਰੂ ਸਾਹਿਬ ਦਾ ਸਾਜਿਆ ਤੇ ਨਵਾਜਿਆ ਹੋਇਆ ਖਾਲਸਾ ਪੰਥ ਹੈ। ਆਓ ਖਾਲਸਾ ਜੀ, ਆਪਾਂ ਰਲ ਕੇ ਇਕੱਤਰ ਹੋਈਏ ਤੇ ਜਿਹੜਾ ਸਾਡਾ ਖਾਤਮਾ ਕਰਨਾ ਚਾਹੁੰਦਾ ਉਹਨੂੰ ਉਧਰ ਤੋਰ ਦਈਏ ਜਿੱਧਰੋਂ ਮੁੜ ਕੇ ਕੋਈ ਆਵੇ ਹੀ ਨਾ। ਇੱਥੇ ਤਾਂ ਖਾਲਸਾ ਰਾਜ ਦੀ ਗੱਲ ਹੋਣੀ ਆ।
ਨਾਲ ਜਿਹੜਾ ਸੰਤ ਦੇ ਨਾਲ ਭਾਵੇਂ ਸੰਤ ਸਿਪਾਹੀ, ਮਹਾਰਾਜ ਨੇ ਜਿਹੜਾ ਆਪਾਂ ਨੂੰ ਬਾਣੀ ਤੇ ਬਾਣਾ ਬਖਸ਼ਿਸ਼ ਕੀਤਾ, ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਚਨ ਕੀਤਾ ਸੀ, ਮੈਂ ਮੇਰਾ ਇਹ ਸੰਤ ਵੀ ਸੰਤ ਵੀ ਹੈ ਤੇ ਸਿਪਾਹੀ ਵੀ ਹੈ, ਇਹ ਮੇਰਾ ਰਾਜਾ ਵੀ ਹੈ ਤੇ ਜੋਗੀ ਵੀ ਹੈ। ਰਾਜਾ ਕਿਉਂ ਕਿਹਾ ਗੁਰੂ ਸਾਹਿਬ ਨੇ? ਇਹ ਜਿਹੜਾ ਸ਼ਸਤਰ ਆਪਾਂ ਨੂੰ ਬਖਸ਼ਿਸ਼ ਕੀਤੇ, ਅਸ ਕਿਰਪਾਨ ਖੰਡੋ ਖੜਗ ਤੁਗ ਤੌਰੇ ਅਰ ਤੀਰ, ਸਹਿਬ ਸਰੋਹੀ ਸਹਿਥੀ ਯਹੀ ਹਮਾਰੇ ਪੀਰ, ਤੀਰ ਤੁਹੀ ਸਹਿਥੀ ਤੁਹੀ ਤੁਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ, ਕਾਲ ਤੁਹੀ ਕਾਲੀ ਤੁਹੀ ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗ ਵੀਰ। ਸੋ ਆਪਾਂ ਜਿੱਥੇ ਸ਼ਸਤਰਾਂ ਦੇ ਦਰਸ਼ਨ ਕਰਨੇ ਨੇ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇਅੰ। ਭਾਈ ਸੁਖਜੀਤ ਸਿੰਘ ਜੀ, ਕਨ੍ਹਈਆ ਜੀ, ਸੰਤ ਵੀ ਜ਼ਰੂਰ ਲਵਾਓ, ਪਰ ਉਹਨਾਂ ਤੋਂ ਪਹਿਲਾਂ ਅਕਾਲ ਪੁਰਖ ਜਿਹੜਾ ਖਾਲਸਾ, ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸੋ ਆਪਾਂ ਜਿਹੜਾ ਨਿਹੰਗ ਸਿੰਘ ਫੌਜਾਂ ਨੂੰ ਵੀ ਹਮੇਸ਼ਾ ਯਾਦ ਰੱਖਣਾ, ਭਾਈ ਸੁਖਜੀਤ ਸਿੰਘ ਜੀ ਨਾਲ ਨਿਹੰਗ ਸਿੰਘ ਵੀ ਜ਼ਰੂਰ ਲਿਖਾਇਆ ਕਰੋ। ਭਾਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਕਿੱਡੇ ਜਥੇਦਾਰ ਹੋ ਗਏ, ਪਰ ਨਿਹੰਗ ਅਕਾਲੀ ਫੂਲਾ ਸਿੰਘ ਜੀ ਨਿਹੰਗ ਜ਼ਰੂਰ ਲਿਖਾਉਂਦੇ ਸੀ। ਆਪਾਂ ਹੀ ਨਹੀਂ ਇਹਨਾਂ ਨੂੰ ਯਾਦ ਕਰਾਵਾਂਗੇ ਤਾਂ ਫਿਰ ਸਾਰੇ ਹੀ ਸੰਤ ਮਹਾਂਪੁਰਖ, ਉਹ ਆਪਣਾ ਸਾਰੇ ਸੰਤ ਮਹਾਂਪੁਰਖ ਜਿਹੜੇ ਨਾ ਉਹ ਨਿਹੰਗ ਸਿੰਘ ਫੌਜਾਂ ਤੋਂ ਦੇ ਵਿੱਚੋਂ ਹੀ ਪ੍ਰਗਟ ਹੋਏ ਨੇ। ਜੇ ਆਪਾਂ ਗੱਲ ਕਰਦੇ ਆ ਨਾਨਕਸਰ ਵਾਲੇ ਮਹਾਂਪੁਰਖ, ਉਹ ਵੀ ਸਾਰੇ ਬੁੱਢਾ ਦਲ ਦੇ ਅੰਮ੍ਰਿਤਧਾਰੀ ਬਾਬਾ ਜਿਹੜੇ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਬਾਬਾ ਜਿਹੜੇ ਹੈ ਕੁੰਦਨ ਸਿੰਘ ਜੀ ਮਹਾਂਪੁਰਖ, ਬਾਬਾ ਜਿੰਨੇ ਵੀ ਮਹਾਂਪੁਰਖ ਹੋਏ ਨੇ, ਜੇ ਨਾਮਧਾਰੀਆਂ ਦੀ ਗੱਲ ਕਰਦੇ ਆ, ਉਹਨਾਂ ਦੇ ਵੀ ਵੱਡੇ ਜਿਹੜੇ ਬਾਬਾ ਰਾਮ ਸਿੰਘ ਜੀ, ਜਿਹੜੇ ਨਿਹੰਗ ਸਿੰਘ ਸੀ ਤਿਆਰ ਬਰ ਤਿਆਰ, ਤੇ ਅੱਗੇ ਅੱਗੇ ਆ ਕੇ ਜਿਹੜੇ ਆ ਉਹ ਵੱਖ-ਵੱਖ ਜਿਵੇਂ ਆਪਦੇ ਆਪਦੇ ਸਜਾ ਲੈਂਦੇ ਨੇ, ਪਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਜੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਨ੍ਹਾਂ ਨੇ ਜਿਹੜੇ ਬੁੱਢਾ ਦਲ ਦੇ ਚੌਥੇ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਸੀ, ਤੇ ਜਦੋਂ ਉਹਨਾਂ ਨੇ ਬਹੁਤ ਵੱਡਾ ਉਹਨਾਂ ਦਾ ਪ੍ਰਤਾਪ ਵਧਿਆ, ਤੇ ਜੇ ਮਹਾਰਾਜਾ ਪਟਿਆਲਾ ਉਹਨਾਂ ਦੇ ਜਿਹੜੇ ਬਾਨੀ ਸੀ ਪਟਿਆਲੇ ਦੇ ਬਾਬਾ ਆਲਾ ਸਿੰਘ ਜੀ, ਤੇ ਉਹ ਜਿਹੜਾ ਪੱਤੀ ਆਲਾ ਸਿੰਘ ਸੀ ਨਾਮ ਪਹਿਲਾਂ, ਉਹਨਾਂ ਨੇ ਬੁੱਢਾ ਦਲ ਤੋਂ ਅੰਮ੍ਰਿਤ ਛਕਿਆ, ਤੇ ਜਿਹੜਾ ਬਾਬਾ ਪਟਿਆਲਾ ਉਹ ਬਾਬਾ ਆਲਾ ਸਿੰਘ ਤੋਂ ਜਿਹੜਾ ਪਟਿਆਲਾ ਨਾਮ ਪਿਆ, ਉਹ ਬਾਬਾ ਆਲਾ ਸਿੰਘ ਨੇ ਵੀ ਬੁੱਢਾ ਦਲ ਤੋਂ ਅੰਮ੍ਰਿਤ ਛਕਿਆ ਹੋਇਆ ਸੀ। ਅੱਗੇ ਆ ਕੇ ਭਾਵੇਂ ਉਹਨਾਂ ਨੇ ਜੇ ਕਦੇ ਮਾੜਾ ਕਾਰਜ ਕੀਤਾ ਤੇ ਉਹਨਾਂ ਨੂੰ ਜਿਹੜਾ ਪੰਥ ਨੇ ਸ਼ਰਾਪ ਵੀ ਦਿੱਤਾ, ਬਾਅਦ ਚ ਬਖਸ਼ਾ ਵੀ ਲਿਆ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਜੇ ਆਪਾਂ ਖਾਲਸਾ ਪੰਥ ਬੁੱਢਾ ਦਲ ਦੀ ਗੱਲ ਕਰਦੇ ਹਾਂ, ਜਿੱਥੇ ਸ਼ਸਤਰ ਬਸਤਰ ਜੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਨੂੰ ਬਖਸ਼ਿਸ਼ ਕੀਤੇ, ਤੇ ਜਿਹੜੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹੜੇ ਹੁਕਮਨਾਮਾ ਬਖਸ਼ਿਸ਼ ਕੀਤਾ। ਜੇ ਆਪਾਂ ਗੱਲ ਕਰਦੇ ਹਾਂ ਜੰਗਾਂ ਯੁੱਧਾਂ ਦੇ ਵਿੱਚ ਜਿਹੜੇ ਹੁਕਮਨਾਮੇ ਬਖਸ਼ਿਸ਼ ਕੀਤੇ, ਤੇ ਉਹਨਾਂ ਨੇ ਹਜੂਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਹੁਕਮ ਕੀਤਾ ਸੀ। ਬਾਬਾ ਵਿਨੋਦ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਉਹਨਾਂ ਨੇ ਨਿਯੁਕਤ ਕੀਤੇ, ਉਹਨਾਂ ਨੂੰ ਥਾਪੀ ਦੇ ਕੇ ਹੁਕਮ ਕੀਤਾ ਸੀ, ਤੁਸੀਂ ਗਊ ਗਰੀਬ ਦੀ ਰੱਖਿਆ ਕਰਨੀ ਹੈ, ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ, ਜ਼ਬਰ ਜ਼ੁਲਮ ਦਾ ਟਾਕਰਾ ਕਰਨਾ, ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਦਲੇ ਲੈਣੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੇ ਬਦਲੇ ਲੈਣੇ ਨੇ। ਉਹ ਖਾਲਸਾ ਪੰਥ ਬੁੱਢਾ ਦਲ ਨੇ ਸਾਰੇ ਕਾਰਜ ਕੀਤੇ। ਸਮਾਣੇ ਦੇ ਜਲਾਦ ਸੀ ਜਿਹੜੇ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਜਿਹੜਾ ਸੋਧਣ ਦਾ ਕਾਰਜ ਸੀ ਉਹ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਕਮਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਇਹ ਸਾਰੇ ਕਾਰਜ ਕੀਤੇ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ, ਬਾਬਾ ਕਨ੍ਹਈਆ ਜੀ ਵੀ ਲੱਗਦਾ ਕਾਹਲੇ ਨੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜਿਹੜੀ ਆਪਾਂ ਇਹ ਜਿਹੜੀ ਢਾਲ ਹੈ, ਇਹ ਆਪਾਂ ਢਾਲ ਦੇ ਦਰਸ਼ਨ ਕਰ ਰਹੇ ਹਾਂ। ਇਹ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਇਹ ਜਿਹੜੀ ਢਾਲ ਹੈ ਫੌਲਾਦ ਦੀ, ਤੇ ਜਿਹੜੀ ਹੈ ਸੁਨਹਿਰੀ ਬਣੀ ਹੋਈ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਮਰ ਕੱਸੇ ਦੀ ਇਹ ਜਿਹੜੀ ਢਾਲ ਹੈ, ਆਪ ਜੀ ਦਰਸ਼ਨ ਕਰ ਰਹੇ ਹੋ। ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਇਹ ਢਾਲ ਗੱਜ ਕੇ ਜੈਕਾਰੇ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਦਲ ਦੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਨ੍ਹਾਂ ਨੇ ਮਿਸਲ ਸ਼ਹੀਦਾਂ ਦਾ ਜਥੇਦਾਰ ਨਿਯੁਕਤ ਕੀਤਾ ਸੀ ਬਾਬਾ ਦੀਪ ਸਿੰਘ ਜੀ ਨੂੰ, ਉਹਨਾਂ ਦੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਦਮਾਲੇ ਦਾ ਚੱਕਰ ਹੈ, ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ, ਜਿਹੜਾ ਸੁਨਹਿਰੀ ਤੇ ਫੌਲਾਦ ਦਾ ਬਣਿਆ ਹੋਇਆ। ਗੱਜ ਕੇ ਜੈਕਾਰੇ ਜਾਵੇ, ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਆਪਾਂ ਸ਼ਹੀਦੀ ਜੋੜ ਮੇਲਿਆਂ ਦੇ ਅੱਗੇ ਆ ਰਹੇ ਨੇ ਇੱਕੀ ਬਾਈ ਵੀਹ ਇੱਕੀ ਬਾਈ ਦਾ ਸ੍ਰੀ ਚਮਕੌਰ ਸਾਹਿਬ ਵਿਖੇ ਤੇਈ ਤੱਕ ਜਿਹੜੇ ਚਮਕੌਰ ਸਾਹਿਬ ਵੱਡੇ ਸ਼ਹੀਦ ਜਿਹੜੇ ਸ਼ਹੀਦੀ ਜੋੜ ਮੇਲੇ ਨੇ, ਭਾਈ ਸੁਖਜੀਤ ਸਿੰਘ ਕਨ੍ਹਈਆ ਜੀ ਜਿਨ੍ਹਾਂ ਨੇ ਆਪ ਜੀ ਨੂੰ ਆ ਬਚਨ ਸਾਂਝੇ ਕਰ ਰਹੇ ਸੀ, ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਬਚਨ ਵੀ ਸ੍ਰੀ ਚਮਕੌਰ ਸਾਹਿਬ ਵਿਖੇ ਪੂਰੇ ਹੋਏ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਸਾਹਿਬ ਨੇ ਜਿਹੜੇ ਉਹ ਬਚਨ ਸ੍ਰੀ ਚਮਕੌਰ ਸਾਹਿਬ ਵਿਖੇ ਪੂਰੇ ਕੀਤੇ। ਉਹ ਜਿਹੜੇ ਵੀਹ ਇੱਕੀ ਬਾਈ ਤੇਈ ਨਵੰਬਰ ਆ ਜਿਹੜੇ ਆ ਦਸੰਬਰ ਨੂੰ ਇਹ ਆ ਰਹੇ ਨੇ ਮਹਾਨ ਸ਼ਹੀਦੀ ਜੋੜ ਮੇਲੇ, ਉਹਨਾਂ ਤੇ ਵੀ ਆਪਾਂ ਜ਼ਰੂਰ ਦਰਸ਼ਨ ਕਰਿਆ ਕਰੋ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਨਾਲ ਹੀ ਜਿਹੜਾ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ, ਜਿੱਥੇ ਆਪਾਂ ਚੱਕਰ ਦੇ ਦਰਸ਼ਨ ਕੀਤੇ ਨੇ, ਹੁਣ ਆਪਾਂ ਛੋਟੀ ਜਿਹੜੀ ਢਾਲ ਹੈ, ਜਿਹੜੇ ਸਭ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਜਿਹੜਾ ਇਹ ਕਮਰ ਕੱਸੇ ਦੀ ਛੋਟੀ ਢਾਲ ਹੈ ਬਾਬਾ ਜੀ ਦੀ, ਬਾਬਾ ਫਤਿਹ ਸਿੰਘ ਜੀ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹਦੇ ਜਿਹੜਾ ਲਿਖਿਆ ਹੋਇਆ ਇਹਦੇ ਉੱਪਰ ਅਰਬੀ ਦੇ ਵਿੱਚ, ਫਾਰਸੀ ਦੇ ਵਿੱਚ, ਅਸ ਅਸਮਤ ਇਸਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ ਸੀਸ ਨਵਾਓ, ਅਰਦਾਸ ਕਰੋ ਅਰ ਹਰਦਮ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭਾਈ ਸੁਖਜੀਤ ਸਿੰਘ ਜੀ ਕਨ੍ਹਈਆ ਜੀ ਜਿਹੜੇ ਆਪ ਜੀ ਨੂੰ ਸ਼ਸਤਰਾਂ ਦੇ ਮੈਨੂੰ ਕਹਿ ਰਹੇ ਸੀ, ਕਰਾਉਣ ਆਪ ਹੀ ਲੱਗ ਪਿਆ, ਮੈਂ ਤਾਂ ਬੋਲਦਾ ਹੀ ਰਹਿ ਗਿਆ। ਭਾਈ ਸੁਖਜੀਤ ਸਿੰਘ ਜੀ ਹੱਲੇ ਨਾਲ ਹੁਣ ਆਪ ਜੀ ਹੋਰ ਵੀ ਜਿਹੜਾ ਕਾਰਜ ਕਰਨਾ ਉਹ ਵੀ ਕਰਵਾਓ। ਨਾਲ ਇਹ ਬੇਨਤੀ ਹੈ, ਨਾਲ ਬੇਨਤੀ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਦੇ ਧਾਰਨੀ ਹੋਵੋ, ਤਿਆਰ ਬਰ ਤਿਆਰ ਹੋਵੋ। ਜਿਵੇਂ ਆਪਾਂ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਜਿੰਨੇ ਵੀ ਜਿਵੇਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਨ ਸ਼ਹੀਦਾਂ ਦੇ ਦਰਸ਼ਨ ਕਰਦੇ ਆ, ਉਹਨਾਂ ਨੇ ਵੀ ਜਿਹੜਾ ਇਹੀ ਬਾਣਾ ਪਹਿਨਣਾ ਕੀਤਾ। ਤਿਆਰ ਬਰ ਤਿਆਰ ਹੋ ਕੇ ਜਿਹੜੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਸੋ ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਗੁਰਸਿੱਖ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਨਾਲ ਹੀ ਸਾਡੇ ਨੌਜਵਾਨ ਬੱਚੇ ਜਿਹੜੇ ਮੇਰੀ ਆਵਾਜ਼ ਸੁਣਦੇ ਨੇ, ਜਾਂ ਇੱਥੇ ਕੋਈ ਬੈਠੇ ਹੋਏ ਨੇ, ਕਈ ਵਾਰੀ ਅੱਜ ਕੱਲ੍ਹ ਬਹੁਤ ਮਾੜਾ ਰੁਝਾਨ ਚੱਲ ਰਿਹਾ ਨਸ਼ਿਆਂ ਦਾ, ਇਹ ਨਸ਼ਿਆਂ ਤੋਂ ਬਚੋ, ਮਾਤਾ ਪਿਤਾ ਦੇ ਆਗਿਆਕਾਰੀ ਹੋਵੋ। ਕਈ ਵਾਰੀ ਸੰਤਾਂ ਮਹਾਂਪੁਰਖਾਂ ਦੇ ਨਾਲ ਵੀ ਅੱਜ ਕੱਲ੍ਹ ਦੇਖੀਦਾ ਬਹੁਤ ਸਾਰੇ ਬੱਚੇ ਜਿਹੜੇ ਆ ਗਲਤ ਸੰਗਤ ਦੇ ਵਿੱਚ ਚਲੇ ਜਾਂਦੇ ਨੇ। ਬਚੋ ਇਹਨਾਂ ਤੋਂ, ਚੰਗੇ ਕਾਰਜ ਕਰੋ ਤੇ ਸਿੱਖੀ ਦਾ ਪ੍ਰਚਾਰ ਕਰੀਏ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਤੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ। ਇਹ ਗੁਰੂ ਸਾਹਿਬ ਦੇ ਜਿਹੜੇ ਬਚਨ ਨੇ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਤੇ ਮਿਹਰ ਭਰਿਆ ਹੱਥ ਬਖਸ਼ੀ।